ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਮਾਈਕਰੋਵੇਵ ਦੇ ਵਿੱਚ ਚੌਲ। ਵੇਖਾਂਗੇ ਵੀ ਕਿਸ ਤਰ੍ਹਾਂ ਦੇ ਬਣਦੇ ਨੇ। ਦੇਖੋ ਜੀ, ਆਪਾਂ ਚੌਲ ਬਣਾਏ ਸੀ ਤੇ ਵੈਸੇ ਮੇਰੇ ਤਾਂ ਬਹੁਤ ਵਧੀਆ ਚੌਲ ਬਣੇ ਸੀਗੇ। ਮੈਂ ਤੁਹਾਡੇ ਨਾਲ ਵੀ ਇਹ ਵਾਲੀ ਰੈਸਪੀ ਸ਼ੇਅਰ ਕਰਦੀ ਹਾਂ ਵੀ ਮੈਂ ਕਿਸ ਤਰ੍ਹਾਂ ਦੇ ਨਾਲ ਇਹ ਬਣਾਏ ਨੇ। ਅਗਰ ਤੁਹਾਡੇ ਕੋਲ ਟਾਈਮ ਘੱਟ ਆ ਜਾਂ ਤੁਹਾਡਾ ਸਿਲੰਡਰ ਵਗੈਰਾ ਮੁੱਕਿਆ ਵਾ ਤੇ ਤੁਹਾਡੇ ਕੋਲ ਮਾਈਕਰੋਵੇਵ ਹੈਗਾ, ਤਾਂ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਮਾਈਕਰੋਵੇਵ ਦੇ ਵਿੱਚ ਜਿਹੜੇ ਚੌਲ ਆ ਬਣਾ ਸਕਦੇ ਹੋ। ਦੇਖੋ ਜੀ, ਬਹੁਤ ਹੀ ਵਧੀਆ ਚੌਲ ਬਣੇ ਨੇ। ਮੈਂ ਜਿਹੜੇ ਸੇਲਾ ਚੌਲ ਬਣਾਏ ਨੇ, ਤੁਸੀਂ ਬਾਸਮਤੀ ਚੌਲ ਵੀ ਬਣਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਆਪਣੇ ਆਪਣੇ ਘਰਾਂ 'ਚ ਹੋਵੋਗੇ। ਹਾਂਜੀ, ਇੱਥੇ ਦੇਖੋ ਆਪਣੇ ਚਾਵਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕੇ ਨੇ, ਦੇਖ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੌਲਾਂ ਦਾ ਨਾਪ ਕਰ ਲਵਾਂਗੇ। ਮੈਂ ਇਹ ਵਾਲੇ 2 ਗਲਾਸ ਪਾ ਰਹੀ ਹਾਂ ਚੌਲਾਂ ਦੇ। ਦੇਖੋ ਜੀ, ਆਪਾਂ ਜਿਹੜੇ ਸੇਲਾ ਚੌਲ ਹੁੰਦੇ ਨੇ, ਛੋਟੇ ਚੌਲ, ਉਹ ਵਾਲੇ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਅਗਰ ਤੁਸੀਂ ਬਾਜ਼ਾਰ ਤੋਂ ਇਹ ਵਾਲੇ ਚੌਲ ਲੈਣ ਜਾਓਗੇ ਤਾਂ 40 ਰੁਪਏ ਦੇ ਕਿਲੋ ਇੰਨੇ ਕੁ ਦੇ ਹੀ ਆਉਂਦੇ ਨੇ। ਤੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਧੋ ਲੈਣਾ ਵਾ। ਤੇ ਹੁਣ ਜਿੰਨੇ ਆਪਾਂ ਚੌਲ ਪਾਏ ਨੇ, ਨਾਪ ਕਰਿਆ ਸੀ, ਉਦੋਂ ਡਬਲ ਆਪਾਂ ਪਾਣੀ ਪਾਵਾਂਗੇ। 2 ਗਲਾਸ ਆਪਾਂ ਚੌਲਾਂ ਦੇ ਪਾਏ ਸੀ ਤਾਂ 4 ਗਲਾਸ ਆਪਾਂ ਪਾਣੀ ਦੇ ਪਾਵਾਂਗੇ। ਤੇ ਹੁਣ ਟੇਸਟ ਦੇ ਅਕੋਰਡਿੰਗ ਮੈਂ ਇਸ ਦੇ ਵਿੱਚ ਕਰ ਦਿੱਤਾ ਹੈ ਨਮਕ ਐਡ। ਤੇ ਮੈਂ ਇਸ ਦੇ ਵਿੱਚ ਕੋਈ ਵੀ ਆਇਲ ਜਾਂ ਘਿਓ ਵਗੈਰਾ ਕੁਝ ਵੀ ਨਹੀਂ ਮੈਂ ਇਹਨਾਂ ਦੇ ਵਿੱਚ ਐਡ ਕਰਿਆ ਹੈਗਾ। ਤੇ ਇੱਕ ਵੱਡਾ ਬੋਲ ਹੀ ਜਿਹੜਾ ਆਪਾਂ ਲਿਆ ਸੀ, ਉਸ ਦੇ ਵਿੱਚ ਹੀ ਇਹ ਪਾਏ ਨੇ। ਤੇ ਹੁਣ ਆਪਾਂ ਮਾਈਕਰੋ ਦੇ ਵਿੱਚ ਇਸ ਨੂੰ ਰੱਖ ਦਿੰਨੇ ਆ। ਜਿਹੜਾ ਆਪਣਾ ਮਾਈਕਰੋਵੇਵ ਹੈ, ਉਹ ਆਪਣਾ ਹੈਗਾ ਕਨਵੈਕਸ਼ਨ oven. ਤੇ ਹੁਣ ਤੁਸੀਂ ਇਸ ਨੂੰ ਆ ਦੇਖੋ, ਮਾਈਕਰੋ ਤੇ ਕਰ ਦੇਣਾ ਵਾ। ਹਾਂਜੀ, ਮਾਈਕਰੋ ਤੇ ਕਰਕੇ ਤੇ 10 ਮਿੰਟ ਦੇ ਲਈ ਇਸ ਨੂੰ ਸੈੱਟ ਕਰਕੇ ਤੇ ਸਟਾਰਟ ਕਰ ਦੇਣਾ ਵਾ। ਹੋਰ ਮੈਂ ਕੁਛ ਨਹੀਂ ਖਾਸ ਇਸ ਨੂੰ ਕਰਿਆ, ਮੈਂ ਸਿਰਫ ਮਾਈਕਰੋ ਤੇ ਕਰਕੇ, ਵੈਸੇ ਮੈਂ ਪਹਿਲਾਂ ਵੀ ਇਦਾਂ ਹੀ ਬਣਾਉਂਦੀ ਹੁੰਦੀ ਆ, ਫਿਰ ਮੈਂ ਸੋਚਿਆ ਕਿਉਂ ਨਾ ਮੈਂ ਤੁਹਾਡੇ ਨਾਲ ਵੀ ਇਹ ਵਾਲੀ ਵੀਡੀਓ ਸ਼ੇਅਰ ਕਰਾਂ। ਤੇ ਕੋਈ 10-12 ਮਿੰਟ ਦੇ ਵਿੱਚ, ਹੱਦ ਕੋਈ 14 ਮਿੰਟ ਦੇ ਵਿੱਚ ਇਹ ਵਾਲੇ ਬਣ ਕੇ ਚੌਲ ਆਪਣੇ ਰੈਡੀ ਹੋ ਜਾਂਦੇ ਨੇ। ਤੇ ਜਦੋਂ 5-6 ਮਿੰਟ ਹੋ ਜਾਣ ਇਹਨਾਂ ਨੂੰ, ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਚਮਚ ਦੇ ਨਾਲ ਇਹਨਾਂ ਨੂੰ ਹਿਲਾ ਦੇਣਾ, ਵਿੱਚੋਂ ਚਲਾ ਦੇਣਾ ਵਾ। ਹਾਂਜੀ, ਦੇਖੋ 3 ਮਿੰਟ ਰਹਿੰਦੇ ਆਪਾਂ ਇਹਨਾਂ ਨੂੰ ਚਲਾ ਦਿੱਤਾ ਸੀਗਾ। ਤੇ ਦੇਖੋ, ਇੱਕ ਵਾਰ ਆਪਾਂ ਜਿਹੜਾ 10 ਮਿੰਟ ਦੀ ਟਾਈਮਿੰਗ ਲਗਾਈ ਸੀਗੀ, ਉਹ ਆਪਣੀ ਪੂਰੀ ਹੋ ਗਈ ਏ ਤੇ ਚੌਲ ਆਪਣੇ ਕਾਫੀ ਹੱਦ ਤੱਕ ਫੁੱਲ ਗਏ ਨੇ। ਦੇਖੋ ਜੀ, ਥੋੜਾ ਹੀ ਪਾਣੀ ਇਹਨਾਂ ਦੇ ਵਿੱਚ ਰਹਿ ਗਿਆ ਵਾ ਤੇ ਕਾਫੀ ਸੌਫਟ ਜਿਹੇ ਵੀ ਹੋ ਚੁੱਕੇ ਨੇ। ਹੁਣ ਆਪਾਂ ਦੁਬਾਰਾ ਫੇਰ ਇਸ ਦੀ ਟਾਈਮਿੰਗ ਸੈੱਟ ਕਰ ਦਿੰਨੇ ਆ। ਤੇ ਮੈਂ ਇੱਕ ਵਾਰ ਫਿਰ ਤੋਂ 10 ਮਿੰਟ ਤੋਂ ਟਾਈਮਿੰਗ ਸੈੱਟ ਕੀਤੀ ਆ ਤੇ ਆਪਾਂ ਖੋਲ ਕੇ ਵੇਖਦੇ ਜਾਵਾਂਗੇ ਇਸ ਨੂੰ ਕਿੰਨੇ ਟਾਈਮ ਦੇ ਵਿੱਚ ਇਹ ਬਣਦੇ ਨੇ। ਹਾਂਜੀ, ਦੇਖੋ 1 ਮਿੰਟ 55 ਸੈਕਿੰਡ ਰਹਿੰਦੇ ਸੀ ਤੇ ਆਪਾਂ ਮਾਈਕਰੋ ਨੂੰ ਖੋਲ ਕੇ ਵੇਖਿਆ ਤੇ ਚੌਲ ਆਪਣੇ ਬਿਲਕੁਲ ਬਣ ਚੁੱਕੇ ਨੇ। ਇਹਨਾਂ ਦਾ ਜਿਹੜਾ ਪਾਣੀ ਹੈ ਬਿਲਕੁਲ ਚੌਲਾਂ ਨੇ ਸੋਖ ਲਿਆ ਵਾ। ਤੇ ਹੁਣ ਆਪਾਂ ਇਸ ਨੂੰ ਕੱਢ ਲਵਾਂਗੇ ਬਾਹਰ। ਇਹ ਜਿਹੜਾ ਕੱਚ ਦਾ ਬੋਲ ਹੈ, ਇਹ ਤੁਸੀਂ ਇਸ ਨੂੰ ਇਦਾਂ ਹੀ ਸੈਲਫ ਦੀ ਸਰਫੇਸ ਤੇ ਨਹੀਂ ਰੱਖਣਾਗਾ, ਕਿਉਂਕਿ ਨੀਚੇ ਜੇ ਪਾਣੀ ਵਗੈਰਾ ਹੋਊਗਾ ਤਾਂ ਇਹ ਗਰਮ ਹੁੰਦਾ ਤੇ ਇਹ ਟੁੱਟ ਸਕਦਾ ਏ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਸਟੈਂਡ ਤੇ ਰੱਖ ਦੇਣਾ ਵਾ।
ਤੇ ਆਪਣੇ ਕੋਈ 18 ਕੁ ਮਿੰਟ ਦੇ ਵਿੱਚ ਆਪਣੇ ਚੌਲ ਆ ਜਿਹੜੇ ਮਾਈਕਰੋ ਦੇ ਵਿੱਚ ਬਣ ਗਏ ਨੇ। ਵੈਸੇ ਤਾਂ ਚਲੋ ਅਗਰ ਤੁਸੀਂ ਉਸ ਤਰ੍ਹਾਂ ਦੇ ਨਾਲ ਉਬਾਲਦੇ ਹੋ, ਕੋਈ 10-15 ਮਿੰਟ ਦੇ ਵਿੱਚ ਵੀ ਉਹ ਵੀ ਬਣ ਜਾਂਦੇ ਨੇ ਗੈਸ ਤੇ, ਪਰ ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਤੇ ਤੁਹਾਨੂੰ ਵੀ ਲੱਗਦਾ ਵੀ ਜਾਂ ਤੁਹਾਡੇ ਕੋਲੇ ਵੀ ਜ਼ਿਆਦਾ ਤੁਸੀਂ ਕੋਈ ਗੈਸਟ ਆ ਰਹੇ ਨੇ, ਤੁਹਾਡੇ ਸਾਰੇ ਜਿਹੜੇ ਗੈਸ ਦੇ ਚੁੱਲ੍ਹੇ ਹੁੰਦੇ ਨੇ ਉਹ ਉਹਨਾਂ 'ਤੇ ਕੰਮ ਕਰ ਰਹੇ ਹੋ ਤੇ ਤੁਹਾਡੇ ਕੋਲ ਅਵਨ ਹੈਗਾ, ਤਾਂ ਤੁਸੀਂ ਰਾਈਸ ਬਣਾਉਣੇ ਆ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਅਵਨ ਦੇ ਵਿੱਚ ਬਣਾ ਸਕਦੇ ਹੋ। ਤੇ ਹਾਂਜੀ, ਦੇਖੋ ਚੌਲ ਆਪਣੇ ਬਹੁਤ ਹੀ ਨਰਮ ਜਿਹੇ ਹੋ ਗਏ ਨੇ, ਵੇਖੋ ਜੀ, ਬਹੁਤ ਆਸਾਨੀ ਨਾਲ ਟੁੱਟ ਰਹੇ ਨੇ ਤੇ ਬਹੁਤ ਵਧੀਆ ਚੌਲ ਬਣੇ ਨੇ ਤੇ ਤੁਸੀਂ ਇਸ ਨੂੰ ਕੜ੍ਹੀ ਦੇ ਨਾਲ ਖਾ ਸਕਦੇ ਹੋ। Thank you for watching.